ਆਪਾਂ ਅੱਜ ਬਣਾਈ ਜਾਂਦੇ ਜੀ ਆਲੂ ਵਾਲੇ ਪਰੌਂਠੇ ਨਵੇਂ ਤਰੀਕੇ ਦੇ ਨਾਲ, ਠੀਕ ਹੈ। ਬੀਬੀਓ ਭੈਣੋ, ਤੁਸੀਂ ਵੀ ਸਿੱਖ ਲਿਆ ਕਰੋ। ਇਹ ਹੈ ਜੀ ਮੰਤੂ ਦੀ ਡਿਮਾਂਡ ਤੇ, ਮੰਨਤ ਭੈਣ ਜੀ ਦੀ ਡਿਮਾਂਡ ਤੇ ਆਲੂ ਵਾਲੇ ਪਰੌਂਠੇ ਬਣਨ ਲੱਗੇ ਤੇ ਨਾਲੇ ਮੰਨਤ ਭੈਣ ਜੀ ਸਿੱਖਣ ਲੱਗੇ ਨੇ ਅੱਜ ਮੇਰੇ ਕੋਲੋਂ। ਰਾਤ ਅਸੀਂ ਨਾਨੀ ਦੋਹਤੀ ਨੇ ਬਣਾਈ ਵਿਚਾਰ ਵੀ ਸਵੇਰੇ ਆਪਾਂ ਕੀ ਬਣਾਉਣਾ ਹੈ, ਸੰਡੇ ਹੈਗਾ, ਤੇ ਉਹ ਕਹਿੰਦੀ ਨਾਨੀ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਮੈਂ ਕਿਹਾ ਚੰਗਾ ਪੁੱਤ, ਆਲੂ ਵਾਲੇ ਪਰੌਂਠੇ ਬਣਾ ਲਾਂਗੇ। ਅਸੀਂ ਕੀ ਕੀਤਾ ਜੀ, ਥੋੜ੍ਹਾ ਜਿਹਾ ਆਟਾ ਲਿਆ, ਛਾਣਿਆ ਤੇ ਇਹਦੇ ਵਿੱਚ ਮਿਰਚਾਂ ਰਗੜ ਕੇ ਨਾ, ਹਰੀਆਂ ਮਿਰਚਾਂ ਉਹ ਜਾਣੀ ਕਿ ਗ੍ਰੈਂਡ ਕਰਕੇ ਪਾਤੀਆਂ। ਵੈਸੇ ਤਾਂ ਮੈਂ ਉਹ ਚੌਪ ਜਿਹਾ ਕਰ ਦਿੰਦੀ ਤੇ ਮੇਰੀ ਚੌਪਰ ਮਸ਼ੀਨ ਜੀ ਹੋਈ ਪਈ ਆ ਖਰਾਬ। ਮੈਂ ਆਖਿਆ ਚੱਲ ਉਹ ਹੁਣ ਦੀਵਾਲੀ ਲੰਘੀ ਤੋਂ ਬਾਅਦ 'ਚ ਉਹਨਾਂ ਨੂੰ ਫੜਾ ਕੇ ਆਉਂਗੀ, ਦੀਵਾਲੀ ਦੇ ਵਿੱਚ ਹੀ ਇਹ ਮੇਰੀ ਤਾਂ ਮਸ਼ੀਨ ਗਵਾ ਦੇਣਗੇ ਭਾਂਡਿਆਂ 'ਚ ਹੀ। ਮੈਂ ਆਖਿਆ ਮਨਾ ਚੱਲ ਕੋਈ ਦਿਨ ਗੱਲ ਨਹੀਂ, ਉਹਨੇ ਦਿਨ ਆਪਣੇ ਐਂ ਕਰ ਲਾ, ਨਹੀਂ ਤਾਂ ਕੁੰਡਾ ਘੋਟਾ ਚੱਕਾਂਗੇ, ਰਗੜ ਲਾਂਗੇ। ਪਰ ਸਾਨੂੰ ਕਾਹਲ ਸੀ, ਨਾਨੀ ਦੋਹਤੀ ਨੂੰ ਭੁੱਖ ਲੱਗੀ ਪਈ ਸੀ ਬੜੀ ਜ਼ੋਰਾਂ ਤੇ, ਤੇ ਉਧਰੋਂ ਮੰਨਤ ਉਸਲ ਵੱਟੇ ਲੈਂਦੀ ਫਿਰਦੀ ਸੀ ਤੇ ਉਧਰੋਂ ਮੈਂ। ਮੈਂ ਕਿਹਾ ਮੰਨਤ ਹੁਣ ਕਿਵੇਂ ਕਰੀਏ, ਪਕਾਏ ਤੋਂ ਫੇਰ ਹੀ ਖਾਧੇ ਜਾਣਗੇ ਪੁੱਤ, ਆਪਾਂ ਪਕਾ ਲੈਂਦੇ ਹਾਂ ਕੇਰਾਂ। ਹੁਣ ਹਰਾ ਧਨੀਆ ਪਿਆ ਸੀਗਾ, ਉਹ ਵੀ ਵਿੱਚ ਪਾਤਾ ਜੀ ਇਹਦੇ। ਆਟੇ ਦੇ ਵਿੱਚ ਮੈਂ ਕਿਉਂ ਪਾਇਆ? ਕਿਉਂਕਿ ਹਰੀਆਂ ਮਿਰਚਾਂ ਥੋੜ੍ਹੀ ਜਿਹੀ ਸਲਾਬ ਛੱਡ ਜਾਂਦੀਆਂ ਜਦੋਂ ਆਪਾਂ ਇਹਨੂੰ ਰਗੜਦੇ ਹਾਂ। ਜੇ ਆਪਾਂ ਇਹਨਾਂ ਨੂੰ ਵਿੱਚ ਪਾਈਏ ਨਾ ਆਲੂਆਂ ਦੇ, ਤਾਂ ਫੇਰ ਪਤਾ ਕੀ, ਆਲੂ ਬਾਹਰ ਨੂੰ ਨਿਕਲਣ ਲੱਗ ਜਾਂਦੇ ਗਿੱਲੇ ਹੋ ਕੇ। ਆਪਾਂ ਇਹਨੂੰ ਰਲਾ ਲਿਆ, ਜਿੰਨਾ ਵੀ ਸਮਾਨ ਪਾਉਣਾ ਹੁੰਦਾ ਤੁਸੀਂ ਆਟੇ ਦੇ ਵਿੱਚ ਪਾ ਲਿਆ ਕਰੋ ਤੇ ਆਲੂਆਂ ਨੂੰ ਵੱਖ ਰੱਖ ਲਿਆ ਕਰੋ। ਜਿਹੜਾ ਮਸਾਲਾ ਹੈਗਾ ਪਰੌਂਠਿਆਂ ਦਾ ਜਾਂ ਕੋਈ ਹੋਰ ਆਪਾਂ ਪਾਉਣਾ ਹੈਗਾ, ਉਹ ਭਾਵੇਂ ਆਲੂਆਂ ਦੇ ਵਿੱਚ ਪਾ ਲਿਆ ਕਰੋ। ਆਹ ਲਓ ਜੀ, ਆਪਾਂ ਹੁਣ ਕਰ ਲਿਆ ਆਟਾ ਇਕੱਠਾ। ਆਟਾ ਇਕੱਠਾ ਕਰਕੇ ਮੈਂ ਕਿਹਾ ਮੰਨਤ ਹੁਣ ਤੂੰ ਪਕਾਵੇਂਗੀ ਕਿ ਮੈਂ ਪਕਾਵਾਂ? ਕਹਿੰਦੀ ਨਾਨੀ ਨਾ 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 ਨਾ, ਮੈਂ ਨਹੀਂ ਬਣਾਉਣੇ ਹੈਗੇ, ਮੈਂ ਤਾਂ ਸਿਰਫ ਖਾਣੇ ਖਾਣੇ ਆ। ਮੈਂ ਕਿਹਾ ਚੱਲ ਠੀਕ ਆ ਮੰਨਤਿਆ। ਫਿਰ ਮੈਂ ਕਿਹਾ ਮੇਰੇ ਪਰੌਂਠੇ, ਮੈਂ ਕਿਹਾ ਤੂੰ ਖਾਵੇਂਗੀ ਨਾ ਜਦੋਂ, ਮੈਂ ਕਿਹਾ ਮੇਰੀਆਂ ਹੁੰਦੀਆਂ ਪਰੌਂਠੀਆਂ। ਕਹਿੰਦੀ ਨਾਨੀ ਇਹਨਾਂ ਨੂੰ ਪਰੌਂਠੀ ਨਹੀਂ ਕਹਿੰਦੇ, ਇਹਨਾਂ ਨੂੰ ਪਰੌਂਠਾ ਕਿਹਾ ਜਾਂਦਾ ਹੈਗਾ, ਵੱਡੇ ਵੱਡੇ ਪਰੌਂਠੇ ਹੁੰਦੇ ਨੇ ਤੁਹਾਡੇ, ਕਹਿੰਦੀ ਤੁਸੀਂ ਦੱਸਦੇ ਹੋ ਪਰੌਂਠੀਆਂ। ਮੈਂ ਕਿਹਾ ਪੁੱਤ ਮੈਨੂੰ ਤਾਂ ਪਰੌਂਠੀਆਂ ਕਹਿਣੀਆਂ ਆਉਂਦੀਆਂ, ਹੁਣ ਤੂੰ ਦੇਖ ਲਈ ਕਿੱਡੇ ਕਿੱਡੇ ਪਰੌਂਠੇ ਆਪਣੇ, ਹੈ ਨਾ। ਅਤੇ ਦੂਜੇ ਬੰਨੇ ਕ ਆਪਾਂ ਆਲੂ ਉਬਾਲੇ ਸੀ ਅਤੇ ਆਲੂ ਉਬਾਲ ਕੇ ਆਪਾਂ ਕਰ ਲਏ ਕੱਦੂਕਸ। ਜੇ ਕੱਦੂਕਸ ਕਰ ਲਈਏ ਨਾ ਆਲੂਆਂ ਨੂੰ, ਤਾਂ ਆਲੂ ਚਿਪ ਜੇ ਜਾਂਦੇ ਨੇ ਵਿੱਚ ਰੋਟੀ ਦੇ, ਫਿਰ ਇਹ ਟੁੱਟਦੇ ਨਹੀਂ ਕਿਸੇ ਬੰਨਿਓ ਵੀ, ਨਹੀਂ ਤਾਂ ਫਿਰ ਇਹ ਮੈਸ਼ ਨਹੀਂ ਹੁੰਦੇ ਪੂਰੇ ਅਤੇ ਇਹ ਨਾ ਕਿਸੇ ਨਾ ਕਿਸੇ ਪੱਖੋਂ ਟੁੱਟ ਜਾਂਦੇ ਆ। ਕਿਉਂਕਿ ਜਦੋਂ ਮੰਨਤ ਭੈਣ ਜੀ ਦੀ ਡਿਮਾਂਡ ਹੋਵੇ ਤੇ ਫਿਰ ਸ਼ੌਂਕ ਨਾਲ ਬਣਾ ਕੇ ਖਵਾਈਦਾ ਹੈਗਾ। ਕੁਛ ਮੰਨਤ ਆਈ ਤੋਂ ਤਾਂ ਮੈਨੂੰ ਵੈਸੇ ਐਂ ਹੋ ਜਾਂਦਾ, ਮੰਨਤ ਤੂੰ ਕੀ ਖਾਣਾ ਪੁੱਤ, ਕੀ ਪੀਣਾ ਤੂੰ ਦੱਸ। ਉਹ ਦੂਜੇ ਤਾਂ ਲੱਟਰ, ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਜਿਹੜਾ ਕੁਛ ਕਰਦੇ ਹੁੰਦੇ ਨੇ, ਹੈ ਨਾ ਵੱਡੇ, ਉਹ ਤਾਂ ਗਲ 'ਚ ਹੀ ਅੰਗੂਠਾ ਦੇਈ ਰੱਖਦਾ ਮੇਰੇ। ਉਹ ਛੋਟਾ ਤਾਂ ਕਦੇ ਆਖੂ ਆਹ ਚੀਜ਼ ਖਾਣੀ ਅਤੇ ਕਦੇ ਉਹ ਖਾਣੀ, ਅਤੇ ਜੇ ਉਹਨੂੰ ਕਹਿ ਦਿਓ ਨਾ ਵੀ ਇਹ ਹੁਣ ਮੇਰੇ ਤੋਂ ਬਣਦੀ ਨਹੀਂ, ਫਿਰ ਉਹ ਜੋ ਪਿੱਟਣਾ ਪਾਉਂਦਾ, ਜੋ ਪਿੱਟਣਾ ਪਾਉਂਦਾ, ਹਾਏ ਮੰਨਤ ਨੂੰ ਬਣਾਤੀ, ਹਾਏ ਵੀਰ ਜੀ ਨੂੰ ਬਣਾਤੀ, ਹਾਏ ਦੀਦੀ ਨੂੰ ਬਣਾਤੀ, ਮੈਂ ਰਹਿ ਗਿਆ। ਉਹ ਤਾਂ ਬਹੁਤ ਕੁਛ ਕਰਦਾ ਹੈਗਾ। ਹੁਣ ਉਹਨੂੰ ਪਤਾ ਨਹੀਂ ਵੀ ਮੰਨਤ ਇੱਧਰ ਨਾਨੀ ਕੋਲੇ ਹੈ। ਮੈਨੂੰ ਕਹਿੰਦਾ ਇੱਕ ਦਿਨ ਫੋਨ ਕਰਕੇ, ਕਹਿੰਦਾ ਨਾਨੀ ਇੱਕ ਗੱਲ ਪੁੱਛਾਂ? ਮੈਂ ਕਿਹਾ ਪੁੱਛ ਪੁੱਤ। ਸਹੁੰ ਪਾਓ ਤੁਸੀਂ ਝੂਠ ਨਹੀਂ ਮਾਰਦੇ। ਮੈਂ ਕਿਹਾ ਨਾ ਵੀ ਮੈਂ ਨਹੀਂ ਝੂਠ ਮਾਰਦੀ। ਕਹਿੰਦਾ ਮੰਨਤ ਤੁਹਾਡੇ ਕੋਲੇ ਨਾ? ਮੈਂ ਕਿਹਾ ਨਹੀਂ ਪੁੱਤ, ਮੇਰੇ ਕੋਲੇ ਤਾਂ ਹੈ ਨਹੀਂ। ਕਿਉਂ ਮੈਨੂੰ ਪਤਾ ਸੀ, ਮੈਂ ਕਿਹਾ ਜੇ ਉਹਨੂੰ ਮੰਨਤ ਦਾ ਪਤਾ ਲੱਗ ਗਿਆ, ਉਹਨੇ ਸਕੂਲ ਨਹੀਂ ਜਾਣਾ, ਟਿਊਸ਼ਨ ਨਹੀਂ ਜਾਣਾ ਹੈਗਾ, ਉਹਦੀ ਮਾਂ ਫਿਰ ਸਾਡੇ 'ਤੇ ਗੁੱਸਾ ਕਰਦੀ ਹੈ। ਮੈਂ ਕਿਹਾ ਨਹੀਂ ਪੁੱਤ, ਮੇਰੇ ਕੋਲੇ ਮੰਨਤ ਹੈ ਨਹੀਂ ਗੀ। ਮੈਂ ਕੀ ਕੀਤਾ, ਆਲੂਆਂ ਦੇ ਵਿੱਚ ਨਮਕ ਪਾਤਾ।
ਨਮਕ ਪਾ ਕੇ ਥੋੜ੍ਹੀ ਜਿਹੀ ਹਲਦੀ ਪਾਤੀ। ਮੈਂ ਕਿਹਾ ਮੰਨਤ ਆਪਾਂ ਕਿਸੇ ਪੱਖੋਂ ਵੀ ਮੰਨਤ ਆਪਾਂ ਵਿੱਚ ਇਹਨਾਂ ਦੇ ਫਰਕ ਨਹੀਂ ਰੱਖਣਾ ਕਿਸੇ ਪੱਖੋਂ ਵੀ। ਮਿਰਚ ਥੋੜ੍ਹੀਆਂ ਜਿਹੀਆਂ ਮਿਰਚਾਂ ਹੋਰ ਪਾਤੀਆਂ। ਮੈਂ ਕਿਹਾ ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਪਾਈਆਂ, ਪਰ ਮੰਨਤ ਤੈਨੂੰ ਅੱਜ ਤਿੱਖਾ ਫਿੱਕਾ ਬਣਾ ਕੇ ਹੀ ਖਵਾਉਣਾ। ਹੁਣ ਮੰਨਤ ਕਹਿੰਦੀ ਨਾਨੀ ਮੇਰੀ ਹਾਲਾਤ ਕਿਹੋ ਜਿਹੇ ਹੋ ਜਾਣਗੇ? ਮੈਂ ਕਿਹਾ ਵੀ ਹਜ਼ਮ ਕਰਨਾ ਤੇਰੇ ਵੱਸ ਦੀ ਗੱਲ ਹੈ, ਪਰੌਂਠਾ ਬਣਾਉਣਾ ਮੇਰੇ ਵੱਸ ਦੀ ਗੱਲ ਹੈ। ਠੀਕ ਹੈ ਜੀ, ਹਜ਼ਮ ਤੂੰ ਕਰਨਾ ਹੋਊਗਾ, ਮੈਂ ਨਹੀਂ ਕਰਨਾ ਹੈਗਾ। ਮੈਂ ਕਿਹਾ, ਤੇ ਕਹਿੰਦੀ ਠੀਕ ਹੈ ਠੀਕ ਹੈ ਨਾਨੀ, ਕੋਈ ਗੱਲ ਨਹੀਂ। ਕਹਿੰਦੀ ਮੈਨੂੰ ਬੜੇ ਜ਼ੋਰਾਂ ਸ਼ੋਰਾਂ 'ਤੇ ਭੁੱਖ ਲੱਗੀ ਹੈ, ਤੁਸੀਂ ਬਣਾ ਲਓ। ਮੈਂ ਕਿਹਾ ਚੰਗਾ ਪੁੱਤ, ਫਿਰ ਤੂੰ ਫਿਕਰ ਨਾ ਕਰ। ਆਹ ਆਲੂ ਆਪਾਂ ਕਰ ਲਏ ਇਕੱਠੇ, ਆਪਾਂ ਇੱਕੋ ਜਿਹੇ ਕਰ ਲਈਏ ਇਹਨਾਂ ਨੂੰ, ਕਿਤੇ ਉਹ ਨਾ ਹੋਵੇ ਮਿਰਚਾਂ ਮੰਨਤ ਨੂੰ ਆਈਆਂ ਪਈਆਂ ਹੋਣ ਤੇ ਫਿੱਕਾ ਮੇਰੇ ਕੰਨੀ ਰਹਿ ਜੇ, ਮੰਨਤ ਨੂੰ ਕਿਤੇ ਜਮਾਂ ਹੀ ਕਰਾਰਾ ਹੋ ਜੇ ਕੰਮ ਵਾਲਾ, ਹਨਾ। ਆਹ ਲਓ ਜੀ, ਆਪਾਂ ਕੀ ਕੀਤਾ, ਆਲੂ ਆਪਾਂ ਇਕੱਠਾ ਕਰਕੇ ਰੱਖਤਾ ਮੈਸ਼ ਕਰਕੇ। ਆਲੂ ਹੋ ਗਏ ਆਪਣੇ ਮੈਸ਼ ਵਧੀਆ। ਆ ਦੇਖੋ, ਤੁਸੀਂ ਇਸ ਤਰੀਕੇ ਨਾਲ ਬਣਾਇਆ ਕਰੋ। ਹੁਣ ਇਹ ਆਏ ਨਹੀਂ ਹੈਗਾ ਆਲੂ ਕਿਸੇ ਪਾਸੇ ਵੀ ਇਹ ਉਹ ਰਹਿ ਗਿਆ, ਮੋਟਾ ਰਹਿ ਗਿਆ ਕਿਸੇ ਪਾਸੇ ਵੀ ਜਾਂ ਆਟੇ ਦੇ ਵਿੱਚ ਨਿਕਲ ਜੂਗਾ। ਤੇ ਦੂਜੇ ਬੰਨੇ ਰੱਖ ਲਿਆ ਜੀ ਆਪਾਂ ਤਵਾ। ਤਵਾ ਰੱਖ ਕੇ ਆਪਾਂ ਚਕਲਾ ਵੇਲਣ ਲੈ ਕੇ ਤੇ ਕਾਗਜ਼ ਰੱਖ ਲਿਆ ਪਲੇਟ ਦੇ ਉੱਤੇ। ਮੈਂ ਕਿਹਾ ਇਹ ਘਿਓ ਜਿਹਾ ਸੋਕ ਲੂਗਾ ਤੇ ਆਪਾਂ ਪੇੜਾ ਕਰਕੇ ਨਾ ਚੰਗੀ ਤਰ੍ਹਾਂ ਤੇ ਆਪਾਂ ਇਹਦੇ ਵਿੱਚ ਆਲੂ ਭਰ ਦੇਣੇ ਆ। ਠੀਕ ਹੈ ਜੀ, ਆਲੂ ਭਰ ਦੇਣੇ ਨੇ ਇਹਦੇ ਵਿੱਚ ਖਾਸੇ ਸਾਰੇ। ਮੇਰੇ ਖਿਆਲ 'ਚ ਜਿੰਨੇ ਕੁ ਆਲੂ ਅਸੀਂ ਬਣਾਏ ਸੀ ਨਾ, ਤੇ ਇਹਦੇ ਚਾਰ ਪਰੌਂਠੇ ਬਣਾਵਾਂਗੇ, ਦੋ ਮੰਨਤ ਦੇ, ਇੱਕ ਇੱਕ ਸਾਡਾ। ਠੀਕ ਹੈ ਜੀ, ਕਿਉਂਕਿ ਪਰੌਂਠੇ ਆ ਫਿਰ ਪਰੌਂਠੀਆਂ ਨਹੀਂ ਨਾ ਆਪਾਂ ਫਿਰ ਪਰੌਂਠੇ ਵੱਡੇ ਵੱਡੇ ਬਣਾਉਣੇ ਆ। ਦੋ ਪੇੜਿਆਂ ਦਾ ਇੱਕ ਪੇੜਾ ਕਰਕੇ ਤੇ ਵਿੱਚ ਮਤਲਬ ਡਬਲ ਵੀ ਵੱਡਾ ਸਾਰਾ ਪੇੜਾ ਬਣਾ ਕੇ ਆਲੂਆਂ ਦਾ ਤੇ ਵਿੱਚ ਪਾ ਦਿਆਂਗੇ। ਤੇ ਲਓ ਜੀ, ਆਪਾਂ ਵੇਲ ਦਿਆਂਗੇ। ਆਪਾਂ ਪਰੌਂਠਾ ਨਹੀਂ ਆਪਣਾ ਟੁੱਟੂਗਾ ਕਿਸੇ ਬੰਨੇ ਵੀ, ਜਿੱਥੇ ਮਾੜਾ ਮੋਟਾ ਕੋਈ ਕਿਨਾਰੇ ਤੇ ਲੱਗੇ ਉੱਥੇ ਹੱਥ ਮਾਰ ਕੇ ਇਹਨੂੰ ਤੇ ਸਹੀ ਕਰ ਦੇ। ਠੀਕ ਹੈ ਜੀ, ਆਪਾਂ ਕੀ ਕੀਤਾ ਹੁਣ ਤਵੇ ਦੇ ਉੱਤੇ ਪਾਤਾ ਥੋੜ੍ਹਾ ਜਿਹਾ ਘਿਓ। ਲੈ ਮੈਨੂੰ ਲੱਗਦਾ ਮੈਂ ਤਾਂ ਛੱਡੇ ਹੀ ਨਹੀਂ, ਉਹ ਗੈਸ ਛੱਡਣਾ ਭੁੱਲ ਗਈ ਤੇ ਮੈਂ ਆਖਿਆ ਕਿਤੇ ਤਵਾ ਤਪ ਗਿਆ। ਹੁਣ ਇਹ ਹੌਲੀ ਹੌਲੀ ਤਵਾ ਤਪੂਗਾ, ਇਹ ਵੀ ਟਾਈਮ ਲਾ ਦਿੰਦਾ ਹੈਗਾ ਤਵਾ ਤਪਣ ਲੱਗਿਆ ਵੀ। ਤੇ ਮੰਨਤ ਨੂੰ ਭੁੱਖ ਵੀ ਬੜਾ, ਮੰਨਤ ਦੇ ਪੇਟ 'ਚ ਕੁੱਦੀ ਜਾਂਦੇ ਨੇ ਚੂਹੇ। ਤੇ ਮੰਨਤ ਥੋੜ੍ਹੇ ਚਿਰ ਤੋਂ ਪੇਟ 'ਤੇ ਹੱਥ ਲਾ ਲੈਂਦੀ, ਨਾਨੀ ਭੁੱਖਾ। ਮੈਂ ਕਿਹਾ ਨਹੀਂ ਪੁੱਤ, ਇਹ ਭੁੱਖਾ ਨਹੀਂ ਆਪਾਂ ਰਹਿਣ ਦਿੰਦੇ, ਤੂੰ ਥੋੜ੍ਹਾ ਜਿਹਾ ਚਿਰ ਵੇਟ ਕਰ ਲਾ, ਮੁੜ ਕੇ ਭਾਵੇਂ ਤੱਤਾ ਤੱਤਾ ਹੀ ਖਾ ਲਈ ਭਾਈ। ਉਹ ਤੂੰ ਤੇਰਾ ਮੂੰਹ ਆ ਮੰਨਤ, ਆਪਦਾ ਧਿਆਨ ਰੱਖੀ ਭਾਈ, ਕਿਤੇ ਉਹ ਨਾ ਹੋਵੇ ਤੂੰ ਜਮਾ ਗਰਮ ਖਾ ਲੇ ਤੇ ਮੁੜ ਕੇ ਮੂੰਹ ਕੰਨੀਓ ਬੈਠੀ ਰਵੇਂ, ਹਨਾ। ਪਤਾ ਕੋਈ ਨਹੀਂ ਮੰਨਤ ਦਾ, ਜੇ ਗੁੱਸਾ ਚੜ੍ਹ ਗਿਆ ਨਾ ਮੰਨਤ ਨੂੰ ਤੇ ਮੰਨਤ ਫਿਰ ਖਾ ਕੇ ਹੀ ਹਟੂਗੀ। ਹਜੇ ਤਾਂ ਉਹ ਦੂਜੇ ਹੈ ਨਹੀਂ ਗੇ, ਨਹੀਂ ਉਹ ਤਾਂ ਬਾਹਲਾ ਕੁਛ ਕਰਦੇ ਆ ਬਈ, ਉਹ ਬਹੁਤ ਕੁਛ ਕਰਦਾ ਹੈਗਾ ਛੋਟਾ ਤਾਂ। ਤੇ ਲਓ ਜੀ, ਉਹ ਉਹ ਵੀ ਆ ਜਾਣਗੇ ਹੁਣ, ਦੀਵਾਲੀ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ। ਹੁਣ ਮੰਨਤ ਤਾਂ ਦੇਖੋ, ਮੰਨਤ ਤਾਂ ਕਹਿੰਦੀ ਨਾਨੀ ਮੈਂ ਜਾਣਾ ਦੀਵਾਲੀ ਦੀਆਂ ਛੁੱਟੀਆਂ ਤੇ। ਮੈਂ ਆਖਿਆ ਸੀ, ਮੈਂ ਕਿਹਾ ਪੁੱਤ ਤੂੰ ਰਹਿ ਚਾਰ ਦਿਨ, ਹੁਣ ਆਈ ਹੈਗੀ ਐ, ਕੱਲ੍ਹ ਨੂੰ ਚੱਲਾਂਗੇ। ਇੱਕ ਇਹਦੇ ਟੋਪਸ ਟੂਪਸ ਦਵਾਉਣੇ ਹੈਗੇ ਨੇ, ਆਹ ਕੰਨਾਂ 'ਚ ਪਾਉਣ ਵਾਲੇ, ਦੇਖੀ ਨਾ ਦੂਜੇ ਤਾਂ। ਹਾਂ, ਕਹਿੰਦੀ ਮੈਂ ਕੰਨ ਬਣਾਏ ਆ ਨਾਨੀ। ਮੈਂ ਕਿਹਾ ਚੱਲ ਫਿਰ ਇਹ ਨਾ ਤੇਰੇ ਪੱਕ ਜਾਣਗੇ। ਮੈਂ ਕਿਹਾ ਇਹ ਫਿਰ ਜਦੋਂ ਸੋਨਾ ਪਾਇਆ ਹੋਵੇ ਨਾ ਫਿਰ ਨਹੀਂ ਕੰਨ ਪੱਕਦੇ ਹੁੰਦੇ। ਤੇ ਹੁਣ ਕਹਿੰਦੀ ਛੁੱਟੀ ਮੈਂ ਕਰਦੀ ਨਹੀਂ। ਮੈਂ ਕਿਹਾ ਚੱਲ ਨਹੀਂ ਛੁੱਟੀ ਕਰਦੀ ਤੇਰੀ ਮਰਜ਼ੀ ਹੈ, ਪਰ ਮੈਂ ਕਿਹਾ ਤੇਰੇ ਕੰਨਾਂ 'ਚ ਮੈਂ ਪਵਾ ਲਿਆਉਂਗੀ ਆਹ। ਤੇ ਲਓ ਜੀ, ਆਪਣਾ ਉਧਰ ਤਾਂ ਚੁੱਲ੍ਹੇ 'ਤੇ ਰੜੀ ਜਾਂਦਾ ਹੈਗਾ ਆਪਣਾ ਪਰੌਂਠਾ।
ਵਧੀਆ ਬਣ ਜਾਣਾ ਇਹਨੇ ਰੜ ਰੁੜ ਕੇ। ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਨਾ ਜਦੋਂ ਪਰੌਂਠੇ ਬਣਾਵੇ ਉਦੋਂ ਥੋੜ੍ਹੀ ਜਿਹੀ ਅੱਗ ਘੱਟ ਰੱਖੇ, ਕਿਉਂਕਿ ਫਿਰ ਇਹ ਸਿੱਕ ਜਾਂਦੇ ਨੇ ਵਧੀਆ, ਘਿਓ ਨਾਲ ਇਹ ਵਧੀਆ ਹੋ ਜਾਂਦੇ ਨੇ। ਵੈਸੇ ਜਦੋਂ ਮੈਂ ਆਟਾ ਗੁੰਨ੍ਹਦੀ ਹਾਂ ਨਾ, ਅਤੇ ਉਸ ਤੋਂ ਬਾਅਦ ਜਦੋਂ ਇਕੱਠਾ ਕਰਕੇ ਰੱਖਦੀ ਹਾਂ, ਉਦੋਂ ਮੈਂ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਪਾ ਕੇ ਅਤੇ ਫਿਰ ਇਕੱਠਾ ਜਿਹਾ ਕਰਕੇ ਰੱਖਦੀ ਹਾਂ ਆਟਾ, ਅਤੇ ਉਹਦੇ ਨਾਲ ਤਾਂ ਬਹੁਤ ਹੀ ਕਰਾਰੇ ਕਰਾਰੇ ਪਰੌਂਠੇ ਬਣਦੇ ਨੇ। ਨਾਰੀਅਲ ਦਾ ਤੇਲ ਆ ਨਾ ਜੀ ਜਿਹੜਾ, ਇਹ ਇਨਫੈਕਸ਼ਨ ਰੋਕਦਾ। ਆਪਣੇ ਕੋਲੋਂ ਵੀ ਬਹੁਤ ਜਾਂਦਾ, ਆਪਾਂ ਇਕੱਠਾ ਕਢਾਉਂਦੇ ਹਾਂ ਗੁੱਟ ਲੈ ਕੇ, ਅਤੇ ਇੱਥੋਂ ਹੁਣ ਜਾਂਦਾ ਵੀ ਹੈ, ਲੋਕ ਮੰਗਵਾਉਂਦੇ ਵੀ ਨੇ। ਤੁਸੀਂ ਵੀ ਅਗਰ ਕਿਸੇ ਨੇ ਮੰਗਵਾਉਣਾ ਹੋਵੇ ਨਾ, ਸੰਪਰਕ ਮੇਰੇ ਨਾਲ ਤੁਸੀਂ ਕਰ ਸਕਦੇ ਹੋ। ਬਹੁਤ ਵਧੀਆ ਅਸੀਂ ਗਿਰੀਆਂ ਲੈ ਕੇ ਪਿਓਰ ਤੇਲ ਕਢਾਉਂਦੇ ਹਾਂ ਨਾਰੀਅਲ ਦਾ, ਇਨਫੈਕਸ਼ਨ ਨਹੀਂ ਅੰਦਰ ਬੋਡੀ ਦੇ ਵਿੱਚ ਰਹਿਣ ਦਿੰਦਾ ਕਿਸੇ ਪ੍ਰਕਾਰ ਦੀ ਵੀ। ਮੈਂ ਖਾਂਦੀ ਇਹੀ ਹੈ ਜੀ, ਤੜਕਾ ਵੀ ਅਸੀਂ ਇਸੇ ਦਾ ਲਾਉਂਦੇ ਹੈਗੇ ਆ, ਦਾਲ ਨੂੰ ਤੜਕਾ ਲਾਈਏ ਚਾਹੇ ਸਬਜ਼ੀ ਨੂੰ ਲਾਈਏ, ਮੈਂ ਤੁਹਾਨੂੰ ਦਿਖਾਉਂਗੀ। ਅਤੇ ਆਪਣਾ ਉਹ ਵੀ ਬਹੁਤ ਮਤਲਬ ਸੋਹਣਾ ਜਾਂਦਾ ਹੈ, ਪੰਜਾਬ ਵਾਲੇ ਵੀ ਮੰਗਵਾਉਂਦੇ ਨੇ ਅਤੇ ਆਪਣੇ ਬਾਹਰਲੇ ਦੇਸ਼ਾਂ ਵਾਲੇ ਵੀ ਮੰਗਵਾ ਲੈਂਦੇ ਨੇ ਪਿਓਰ ਨਾਰੀਅਲ ਦਾ ਤੇਲ, ਕਿਉਂਕਿ ਉਹ ਪਿਓਰ ਹੁੰਦਾ ਜੀ, ਗੁੱਟਾਂ ਦੇ ਵਿੱਚੋਂ ਕੱਢਿਆ ਹੋਇਆ ਹੁੰਦਾ ਉਹਨਾਂ ਚੋਂ, ਠੂਠੀਆਂ ਚੋਂ। ਆਹ ਲਓ ਜੀ, ਆਹ ਦੇਖੋ ਸਰਕਰੇ ਸਰਕਰੇ ਬਣਦੇ ਨੇ ਪਰੌਂਠੇ, ਬਹੁਤ ਵਧੀਆ ਬਣਦੇ ਨੇ ਇਹਦੇ ਨਾਲ। ਅਤੇ ਆਪਾਂ ਕੀ ਕੀਤਾ ਜੀ, ਹੁਣ ਦੂਜੀ ਰੋਟੀ ਵੀ ਪਾਤੀ ਅਤੇ ਫਿਰ ਆਪਾਂ ਦਹੀਂ ਨਾਲ ਇਹ ਖਾ ਲਾਂਗੇ, ਦਹੀਂ ਦੂਹੀਂ ਪਾ ਲਾਂਗੇ ਭਾਈ, ਅਤੇ ਨਾਲੇ ਮੰਤੂ ਖਾ ਲੂ, ਨਾਲੇ ਅਸੀਂ ਖਾ ਲਾਂਗੇ। ਮੰਤੂ ਦੇ ਨਾਲ ਨਾਲ ਸਾਡਾ ਵੀ ਬਹਾਨਾ ਹੋ ਜਾਂਦਾ, ਢਿੱਡ ਸਾਡਾ ਵੀ ਭਰ ਜਾਂਦਾ। ਅਤੇ ਹੁਣ ਭਈ ਦੇਖਦੇ ਹਾਂ ਸ਼ਾਮ ਦੀਆਂ ਰੋਟੀਆਂ ਫੇਰ ਦੇਖਾਂਗੇ, ਕੇਰਾਂ ਹੁਣ ਹੁਣ ਵਾਲੇ ਪਰੌਂਠੇ ਖਾਈਏ, ਹੈ ਨਾ। ਅਤੇ ਹੁਣ ਵਾਲੇ ਪਰੌਂਠੇ 'ਚ ਭਾਈ ਆ ਦੂਜਾ ਪਰੌਂਠਾ ਵੀ ਹੋ ਗਿਆ ਤਿਆਰ, ਅਤੇ ਆਪਣੇ ਹੁਣ ਨਾ ਦੋ ਪਰੌਂਠੇ ਤਿਆਰ ਹੋ ਜਾਣਗੇ, ਅਤੇ ਦੋਵਾਂ ਦਾ ਆਟਾ ਮੈਂ ਰੱਖ ਰੱਖਿਆ, ਉਹਨਾਂ ਨੂੰ ਵੀ ਮੈਂ ਵੇਲ ਕੇ ਹੁਣ ਪਾ ਦੂੰਗੀ। ਫਿਰ ਜਿੰਨਾ ਕੁ ਮੰਨਤ ਭੈਣ ਜੀ ਨੇ ਖਾਣਾ ਹੋਇਆ ਖਾ ਲੂ, ਖਾਣਾ ਤਾਂ ਕਿਹੜਾ ਇਹਨੂੰ ਲਾਲਚ, ਬਸ ਮੈਂ ਪਰੌਂਠਾ ਖਾਣਾ ਇੱਕ ਅੱਧਾ ਖਾ ਕੇ ਅਤੇ ਫਿਰ ਛੱਡ ਦੂਗੀ, ਆਖੂ ਨਾਨੀ ਬਸ ਪੇਟ ਭਰ ਗਿਆ ਮੇਰਾ। ਲਓ ਜੀ, ਆਪਣਾ ਹੋ ਗਿਆ ਦੂਜਾ ਵੀ ਪਰੌਂਠਾ ਤਿਆਰ, ਥੋੜ੍ਹਾ ਹੀ ਰਹਿ ਗਿਆ ਇੱਕ ਪਾਸਿਓਂ। ਇਹ ਵੀ ਆਪਾਂ ਰਾੜ ਦਿੰਦੇ ਹਾਂ ਅਤੇ ਵਧੀਆ ਲੱਗਦੇ ਨੇ, ਹੈ ਨਾ, ਵੱਡੇ ਵੱਡੇ ਪਰੌਂਠੇ। ਛੋਟੇ ਪਰੌਂਠੇ ਦਾ ਤਾਂ ਕੀ ਬਣਾਉਣਾ ਹੁੰਦਾ, ਆਏ ਗਏ ਤੋਂ ਕਈ ਵਾਰੀ ਬਣਾਉਣੇ ਪੈ ਜਾਂਦੇ ਛੋਟੇ, ਪਰ ਮੈਨੂੰ ਚੰਗੇ ਨਹੀਂ ਲੱਗਦੇ ਛੋਟੇ। ਲਓ ਜੀ, ਆਪਣੇ ਹੋ ਗਿਆ ਜੀ ਇਹ ਵੀ ਪਰੌਂਠਾ ਤਿਆਰ, ਅਤੇ ਆਪਾਂ ਪਲੇਟ 'ਚ ਪਾ ਲਏ ਦੋ ਪਰੌਂਠੇ। ਦੱਸੋ ਤੁਹਾਨੂੰ ਕਿਵੇਂ ਲੱਗੇ ਭਾਈ, ਅਤੇ ਕਿਵੇਂ ਲੱਗੀ ਮੰਤ ਦੀ ਡਿਮਾਂਡ? ਅਤੇ ਹੁਣ।